ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਲੈ ਕੇ ਆਏ ਤੁਹਾਡੇ ਵਾਸਤੇ ਡਿਜ਼ਾਈਨਰ suits, ਬੜੇ ਪਿਆਰੇ ਬਾਟਮ ਵਰਕ ਨਾਲ ਜੀ। ਬਹੁਤ ਹੀ ਪਿਆਰੇ ਡਿਜ਼ਾਈਨਰ suits ਨੇ। ਆ ਚੈੱਕ ਕਰੋ, ਆਈਟਮਾਂ ਤਿਆਰ ਕਰਾਈਆਂ ਨੇ ਸਪੈਸ਼ਲ ਤੁਹਾਡੇ ਲਈ ਬੁਟੀਕ ਸਟਾਈਲ ਦੀਆਂ। ਚੈੱਕ ਕਰੋ, print shirt with bottom work, ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ, ਸਾਰਾ ਲੈਸਿਸ ਵਰਕ ਦਾ ਕੰਮ। ਇਸ ਟਾਈਮ ਦੀ ਟ੍ਰੈਂਡਿੰਗ ਆਈਟਮ, ਲੈਸ ਵਰਕ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਜੀ। ਸੁਪਰ ਹਿੱਟ ਆਈਟਮ ਹੈ, ਡਿਜੀਟਲ ਪ੍ਰਿੰਟ ਹੈ ਜੀ। ਬਾਟਮ ਤੇ ਵਰਕ ਆਏਗਾ, ਕਲਰ ਬੜਾ ਪਿਆਰਾ ਬਲੈਕ ਕਲਰ ਆਏਗਾ। ਆ ਸਲਵਾਰ ਦੇ ਪੌਂਚੇ ਤੇ ਕੰਮ ਦੇਖੋ ਕਿੰਨਾ ਪਿਆਰਾ, ਸਲਵਾਰ ਦੇ ਪੌਂਚੇ ਤੇ ਕਢਾਈ ਬੜੀ ਪਿਆਰੀ ਕਰੀ ਹੋਈ ਹੈ, ਸਾਰਾ ਧਾਗੇ ਦਾ ਕੰਮ ਹੈ, ਨਾਲ ਕੋਟੇ ਡੋਰੀ ਦਾ ਦੁਪੱਟਾ ਆਏਗਾ। ਪ੍ਰਾਈਸ ਵੀ ਬਿਲਕੁਲ ਰੀਜ਼ਨੇਬਲ ਹੈ ਜੀ, ਸਪੈਸ਼ਲ ਆਰਟੀਕਲ ਹੈ। ਜਿਹੜਾ ਪ੍ਰਾਈਸ ਆਏਗਾ ਜੀ 1850 ਰੁਪਏ। ਡਿਜ਼ਾਈਨ ਬੜੇ ਪਿਆਰੇ ਆਏ ਨੇ ਇਸ ਦੇ ਵਿੱਚ, ਸਪੈਸ਼ਲ ਡਿਜ਼ਾਈਨ ਲੈ ਕੇ ਆਇਆ। ਇੱਕ ਆਏਗਾ ਆਹ ਵਾਲਾ ਡਿਜ਼ਾਈਨ, ਸਪੈਸ਼ਲ ਮਸਟਰਡ ਕਲਰ, ਬੜਾ ਪਿਆਰਾ ਬਿਊਟੀਫੁਲ ਕਲਰ ਹੈ। ਲਓ ਜੀ, ਲੇਟੈਸਟ ਕਲਰ, ਯੂਨੀਕ ਕਲਰ। ਲਓ ਜੀ, ਕਿੰਨਾ ਪਿਆਰਾ ਕਲਰ ਹੈ ਦੇਖੋ। ਇੱਕ ਆਏਗਾ ਇਸ ਦੇ ਵਿੱਚ ਵੀ ਆਹ ਵਾਲਾ ਡਿਜ਼ਾਈਨ ਗ੍ਰੇ ਵਾਲਾ। ਆਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਸੇਮ ਦੇ ਵਿੱਚ ਤੁਹਾਨੂੰ ਇੱਕ ਕਰੀਮ ਰੰਗ ਮਿਲ ਜੂਗਾ। ਬੜਾ ਪਿਆਰਾ ਡਿਜ਼ਾਈਨ ਹੈ, ਪ੍ਰੀਮੀਅਮ ਕੁਆਲਿਟੀ ਹੈ, pure cotton ਹੈ, ਵਿਦਆਊਟ ਲਾਈਨਿੰਗ ਔਰ ਬਾਟਮ ਵਰਕ ਨਾਲ ਡਿਜ਼ਾਈਨਰ ਸੂਟ, ਇਸ ਟਾਈਮ ਦੀ ਮੋਸਟ ਟ੍ਰੈਂਡਿੰਗ ਆਈਟਮ। ਲਓ ਜੀ, ਕਲਰ ਸ਼ੇਡ ਦੇਖੋ, ਇੱਕ ਇਸ ਦੇ ਵਿੱਚ ਕਰੀਮ ਆਏਗਾ ਜੀ, ਇੱਕ ਡਿਜ਼ਾਈਨ ਆਏਗਾ ਗ੍ਰੇ ਵਾਲਾ ਆਹ ਵਾਲਾ। ਸੋ ਜਿਹੜਾ ਵੀ ਤੁਹਾਨੂੰ ਆਪਣਾ ਚਾਹੀਦਾ, ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਐਦਾਂ ਦੀ ਹੋਰ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ, Amritsariya mal jain sons, Gandhi road, Samana, district Patiala. Thank you so much ਜੀ।